ਤੁਹਾਨੂੰ ਸਾਰਿਆਂ ਨੂੰ ਜੀ ਮੈਂ ਅੱਜ ਇੱਕ ਚੀਜ਼ ਦਿਖਾਵਾਂ।
ਉੱਪਰ ਪਾਣੀ ਦਾ ਅਰੇਂਜਮੈਂਟ ਉਹ ਵੀ ਮੈਂ ਕਹਾਂ ਨਾ
ਮੇਰੇ ਵੱਲੋਂ ਹੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਮਿਲੋ ਜੀ ਸੁੱਖੋ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਸਵੇਰ ਦਾ ਟਾਈਮ ਹੈ ਜੀ। ਸੰਦੀਪ ਨੇ ਦੁੱਧ ਕੱਢ ਕੇ ਫਰਿੱਜ ਵਿੱਚ ਰੱਖਿਆ ਜਦੋਂ ਰਾਤ ਦਾ। ਇੱਧਰ ਵਿੱਕੀ ਦਾ ਹਾਲ ਦੇਖ ਲਓ ਸਾਡੇ ਦਾ। ਜਦ ਨਾ ਕੈਮਰਾ ਦੇਖਿਆ
ਸਤਿ
ਵਾਹ ਤੇਰੇ ਸਦਕੇ ਜਾ।
ਵੀ ਕੈਮਰਾ ਉਹ ਅੱਧੀ ਦਾੜੀ ਕਹਿੰਦੇ ਐ ਸਾਫ਼ ਕਰ ਲਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜੀ ਥੱਲੇ ਖੁਰਚਣ ਹੁੰਦੀ ਜੀ ਦੁੱਧ ਦੀ ਇਹ ਬਹੁਤ ਟੇਸਟੀ ਹੁੰਦੀ ਹੈ।
ਤੇ ਟੇਸਟੀ ਤਾਂ ਹੁੰਦੀ ਐ ਫਿਰ ਆਪਾਂ ਸਾਰਾ ਮੂੰਹ ਤਾਂ ਨਹੀਂ ਲਵੇੜਦੇ।
ਅੱਛਾ ਜੀ।
ਮੂੰਹ ਮੇਰਾ ਕਿਹੜਾ ਲਿਬੜ ਗਿਆ।
ਸਾਫ਼ ਕਰ ਲਿਆ। ਉਹ ਤਾਂ ਸਾਰਿਆਂ ਨੇ ਦੇਖ ਲਿਆ।
ਸ਼ੇਰਾਂ ਵਾਲੇ ਸ਼ੇਰਾਂ ਦੇ ਮੂੰਹ ਲਿਬੜੇ ਵੀ ਰਹਿੰਦੇ ਆ।
ਅੱਛਾ ਜੀ।
ਹਾਂ, ਜਿਹੜੇ ਸ਼ੇਰ ਹੁੰਦੇ ਆ ਨਾ ਨਹਾਉਂਦੇ ਆ ਨਾ ਮੂੰਹ ਧੋਂਦੇ ਆ ਉਹ ਉਹਨਾਂ ਦੇ ਮੂੰਹ ਲਿਬੜੇ ਹੀ ਰਹਿੰਦੇ ਆ ਕੋਈ ਚੱਕਰ ਨਹੀਂ।
ਬੱਲੇ।
ਤੂੰ ਸ਼ੇਰ ਆ।
ਉਹ ਮੈਂ ਬਾਗੜ ਬਿੱਲਾ ਮੈਂ।
ਸੱਤ ਨੂੰ ਸੱਤ
ਦੀਦੀ ਕੁਛ ਕਹਿਣ ਲੱਗੀ ਤੀ, ਕਹਿੰਦੀ ਸ਼ੇਰ ਸੱਪ ਤੋਂ ਡਰ ਜਾਂਦਾ।
ਕਾਨੂੰ ਕਣਕ ਨਹੀਂ ਆਏ ਨਾ ਸ਼ੇਰ ਨੂੰ ਡਰਾ ਵੀ ਦਿੰਦੇ ਅਸੀਂ।
ਹਾਂ।
ਚੱਲ ਕੋਈ ਨਾ ਖਾ ਲੈਣ ਦੇ ਜਿਹਦੇ ਕਰਮਾਂ ਚ ਉਹਨੇ ਖਾਣਾ।
ਇਹ ਤਾਂ ਹੈ।
ਤੂੰ ਹੀ ਕਿਹਾ ਇੱਥੇ ਚੱਕਿਆ ਮਾਰ ਕੇ ਕੋਚ ਜਾ ਕੋਚਾ ਉਧਰ ਸੜ ਦੇਣਾ ਤਾਂ ਕੱਢ ਕੇ।
ਨਹੀਂ ਉਹ ਵਾਕਈ ਟੇਸਟੀ ਲੱਗਦੀ ਹੈ ਇਹੀ ਜੀ ਗੱਲ ਨਹੀਂ ਹੈਗੀ।
ਹਾਂ। ਲੈ।
ਹੈ ਬਈ ਮੈਂ
ਇਹਦਾ ਰੀਤ ਨੂੰ ਲੱਗ ਗਿਆ ਤਾਂ ਮੈਂ ਖਿਲਾਉਣ ਰੀਤ ਨੇ ਇਹਦੇ ਨੂੰ ਪਤਾ ਨਹੀਂ ਜੇ ਉਹਨੇ ਦੇਖ ਲਿਆ ਕਿ ਜਦੇ ਮੰਗਣ ਲੱਗ ਗਿਆ।
ਨਹੀਂ ਮਲਾਈ ਨੂੰ ਦੇਖ ਕੇ ਥੋੜੀ ਜਿਹੀ ਮੇਰੇ ਅੱਜ ਗੱਲ ਯਾਦ ਆ ਗਈ ਸੰਦੀਪ ਘਰੇ। ਪਤਾ ਕਿਆ ਹੁੰਦਾ ਤਾਂ ਜਦ ਹਾਰੇ ਬਣੇ ਹੋਏ ਹੁੰਦੇ ਨੇ
ਹਾਂਜੀ। ਹੂੰ।
ਹਾਂ।
ਅਹ ਮਤਲਬ ਧਰਤੀ ਦੇ ਵਿੱਚੇ। ਮੇਰੀ ਨਾਨੀ ਨੇ ਨਾ ਬਾਹਰ ਮੋੜ ਜੇ ਪਰ ਟਾਹਲੀ ਤੀ ਛਾਵਾਂ 'ਚ ਉੱਥੇ ਹਾਰਾ ਬਣਾਇਆ ਹੈ।
ਹਾਂ।
ਵੀ ਉੱਥੇ ਵੀ ਬੈਠੇ ਕਰਦੇ ਹੁੰਦੇ ਤੇ ਟਾਹਲੀ ਦੇ ਥੱਲੇ।
ਹੂੰ।
ਤਾਂ ਮੇਰੀ ਨਾਨੀ ਨੇ ਆਪਣਾ ਚੱਲ ਤੇ ਕੰਮ ਕੁਮ ਨਿਬੇੜ ਕੇ ਵਿੱਚ ਦੁੱਧ ਰੱਖ ਦੇਣਾ ਕੱਢਣੇ ਵਾਸਤੇ।
ਇਹ ਕੜਿਆ ਹੋਇਆ ਦੁੱਧ ਤਾਂ ਹਾਏ ਮੇਰੇ ਮੂੰਹ 'ਚ ਵੀ ਪਾਣੀ ਆਉਂਦਾ ਹੈ।
ਸੁਣ ਤਾਂ ਸਹੀ ਕੜਿਆ ਵਾ ਦੁੱਧ ਰੱਖ ਦੇਣਾ ਉਹਦੇ ਪਰ ਮਲਾਈ ਆਉਣੀ ਨਾ ਵਿੱਕੀ ਆਏ ਜਿਵੇਂ ਰੋਟੀ ਹੁੰਦੀ ਹੈ ਮੋਟੀ।
ਹਾਂ।
ਮੈਂ ਬਈ ਉਹ ਮਲਾਈ ਤਾਰ ਕੇ ਆਪਣਾ ਚੋਰੀ ਚੋਰੀ ਜਦ ਨਾਨੀ ਨਹੀਂ ਸੌ ਜਾਂਦੇ ਤੇ ਖਾ ਲੈਣੀ।
ਬਿੱਲੀ ਖਾ ਗਈ।
ਨਾਨੀ ਨਾਨੀ ਨੇ ਇਹਨੇ ਕਹਿਣਾ ਵੀ ਮਲਾਈ ਆਉਂਦੀ ਓ ਨਹੀਂ ਹੈਗੀ ਦੁੱਧ ਪਰ ਦੁੱਧ ਕਿਹਾ ਜਾ।
ਹਾਂ। ਹਾਂ।
ਇਹ ਜੇ ਬਾਗੜ ਬਿੱਲੇ ਘਰ ਚ ਹੋਣ ਮਲਾਈ ਆ ਜੂਗੀ ਆ ਹੱਦ ਹੋ ਗਈ।
ਮਲਾਈਆਂ ਖਾ ਖਾ ਕੇ ਪਲੀ ਹੋਈ ਆ ਫਿਰ ਤਾਂ।
ਬਈ ਮੈਂ ਬਹੁਤ ਦਿਨ ਇਹੀ ਕੁਛ ਕਰਦੀ ਰਹੀ। ਮੇਰੀ ਨਾਨੀ ਨੇ ਡੰਗਰਾਂ ਨੂੰ ਗਾਲਾਂ ਕੱਢ ਦੇਣੀਆਂ ਵੀ ਇਹ ਮਲਾਈ ਓ ਨਹੀਂ ਆਉਂਦੀ ਦੁੱਧ ਪਰ ਡੰਗਰ ਕਹੇ ਜਿਹੇ ਹੋ ਗਏ।
ਹੂੰ।
ਵੀ ਪਤਾ ਨਹੀਂ ਦੁੱਧੇ ਦੁੱਧੇ ਪਤਲਾ ਹੋ ਗਿਆ।
ਚੱਲ ਜੀ।
ਅੱਛਾ।
ਆਏ ਨਹੀਂ ਤਾਂ ਮੈਂ ਮਲਾਈ ਖਾਂਦਾ ਹੀ ਹੋਰ ਆ।
ਹੂੰ।
ਬਈ ਬੜੀ ਟੇਸਟੀ ਹਾਂ ਫੇ ਫੜ ਹੋ ਗਈ ਸੀ ਇੱਕ ਦਿਨ ਫਿਰ ਮੈਂ
ਨਹੀਂ ਮਲਾਈ ਚੋਰ ਆ ਤੁਸੀਂ ਮਲਾਈ ਚੋਰ। ਉਰੇ ਤਾਂ ਮੈਨੂੰ ਵੀ ਕਾਲੀ ਚਾਹ ਪੀਣ ਲਾਤਾ।
ਆਓ
ਆਪ ਮਲਾਈਆਂ ਖਾ ਕੇ ਆਈ ਆ ਮੈਨੂੰ ਕਾਲੀਆਂ ਚਾਹ ਪਿਲਾਉਂਦੀ ਆ।
ਆਦਤ ਬਣ ਗਈ ਨਾ। ਚਾਹ ਤਾਂ ਮੈਂ ਕਾਲੀਓ ਪੀਂਦੀ ਤੀ ਮਲਾਈ ਖਾਂਦੀ ਤੀ।
ਪਤਾ ਗੱਲ ਉਹ ਨਹੀਂ ਹੁੰਦੀ ਮਾਂ ਬਾਪ ਦੇ ਘਰਾਂ ਹੁੰਦੀਆਂ ਰਾਣੀਆਂ ਧੀਆਂ।
ਹਾਂ।
ਨਾਨਕੇ ਘਰ ਜਾ ਕੇ।
ਗਾਹਾਂ ਆ ਕੇ ਸਾਡੇ ਵਰਗੇ ਕੰਜੂਸਾਂ ਦੇ ਜਾਂ ਪੱਲੇ ਪੈ ਜਾਂਦੀਆਂ ਫਿਰ ਉਹ ਉਹੋ ਜਿਹੀ ਸੁਭਾਅ ਹੋ ਜਾਂਦਾ ਹੈ
ਫਿਰ ਧੀਆਂ ਹੁੰਦੀਆਂ ਕਾਲੀਆਂ।
ਇਹ ਗੱਲ ਥੋੜੀ ਜਿਹੀ ਗਲਤ ਹੈਗੀ ਆ ਤੁਸੀਂ।
ਫਿਰ ਚਾਹ ਚਾਹ ਨਹੀਂ।
ਮੈਂ ਇਹ ਗੱਲ ਤੁਹਾਡੇ ਪੱਖ ਦੀ ਕਹਿੰਦੀ ਆ ਵੀ ਜੇ ਸਾਡਾ ਸਾਰਾ ਕੁਝ ਤਾਂ ਸਾਡੇ ਹੱਥ 'ਚ ਆ।
ਅੱਛਾ। ਹੂੰ।
ਜੇ ਹੁਣ ਅਸੀਂ ਉਹ ਨਹੀਂ ਵਧੀਆ ਬਣਾਉਂਗੇ ਫਿਰ ਤਾਂ ਇਹ ਕਹਿ ਹੋਣਾ ਵੀ ਕੰਜੂਸਾਂ ਦੇ ਆ ਗਈਆਂ। ਜੇ ਹੁਣ ਅਸੀਂ ਵਧੀਆ ਬਣਾਉਂਗੇ ਫਿਰ ਕਹਿੰਦਾਂਗੇ ਅਮੀਰ ਆ।
ਉਹ ਤੁਸੀਂ ਆ ਕੇ ਸਾਨੂੰ ਵੀ ਕੰਜੂਸ ਬਣਾਤਾ ਗੱਲ ਤਾਂ ਉੱਥੇ ਹੈ ਸਾਰੀ। ਨਹੀਂ ਨਹੀਂ ਮੇਰੀ ਗੱਲ ਸੁਣ ਮੈਂ ਇੱਕ ਇੱਕ ਨਾ ਕਹਾਵਤ ਜਗਤ ਮਾਂ ਦੱਸਦੀ ਹੁੰਦੀ ਸੀ ਕਹਿੰਦੀ ਵੀ ਵੀ ਇਹ ਨਾ ਕੋਈ ਪਰਿਵਾਰ ਸੀ ਅਹ ਦੋ ਪਰਿਵਾਰ ਸੀ ਇੱਕ ਵੀ ਦਿਹਾੜੀ ਕਰਨ ਜਾਂਦਾ ਸੀ ਘਰ ਵਾਲਾ ਦੂਸਰੇ ਦਾ ਘਰ ਵਾਲਾ ਵੀ ਦਿਹਾੜੀ ਕਰਨ ਜਾਂਦਾ ਸੀ।
ਨਹੀਂ ਕਹਿਣ ਦਾ ਭਾਵ ਕਿਆ
ਤੇ ਇੱਕ ਚ ਸੁੱਖੋ ਭੈਣ ਜੀ ਵਰਗੀ ਜਨਾਨੀ ਸੀ ਇੱਕ ਚ ਤੇਰੇ ਵਰਗੀ ਜਨਾਨੀ ਸੀ ਕੋਈ।
ਸਹੀ ਗੱਲ ਆ।
ਹੈਂ ਵੀ ਇੱਕ ਨੇ ਇੱਕ ਤਾਂ ਕੰਜੂਸੀ ਕਰ ਨਹੀਂ ਇੱਕ ਕੰਜੂਸੀ ਕਰਦੀ ਸੀ ਘਰ ਦੇ ਵਿੱਚ ਇੱਕ ਨੇ ਕੰਜੂਸੀ ਕਰਨੀ ਵੀ ਘਰ ਦੇ ਵਿੱਚ ਕਦੇ ਚਟਣੀ ਨਾਲੇ ਰੋਟੀ ਖਿਲਾਤੀ
ਹੁਣ ਇਹ ਗੱਲ ਮੇਰੇ ਤੇ ਆ ਕੇ ਮੁੱਕਣੀ। ਇੱਕ ਖਰਚਾ ਕਰਦੀ ਤੀ।
ਹੂੰ।
ਕਦੇ ਨੂਣ ਮਿਰਚੇ ਭੁੱਕ ਕੇ ਰੋਟੀ ਖਿਲਾਤੀ। ਤੇਰੇ ਵਰਗੀ ਤੀ ਉਹਨੇ ਰੋਜ਼ ਸ਼ਾਹੀ ਪਨੀਰ ਕਦੇ ਕੁਛ
ਮੈਨੂੰ ਬਰਗਰ
ਬਰਗਰ ਇਹ ਖੜ ਜਾ ਪਹਿ- ਪਹਿਲੇ ਗੱਲ ਪੂਰੀ ਹੋ ਲੈਣ ਦੇ।
ਕਦੇ ਕੁਛ ਨਿਆਣੇ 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 ਲਾ ਕੇ ਕਹਿਣ ਵੀ ਮੰਮੀ ਵੀ ਜਿਵੇਂ ਹੁਣ ਸੁੱਖੋ ਭੈਣ ਜੀ ਦੇ ਜਵਾਕ ਕਹਿਣਾ ਵੀ ਜੈਸਮੀਨ ਵੀ ਮੰਮੀ ਵੀ ਉਧਰ ਮਾਸੀ ਤਾਂ ਰੋਜ਼ ਸ਼ਾਹੀ ਪਨੀਰ ਆਇਆ ਫਲਾਣਾ ਧਮਕਾਣਾ ਵੀ ਉਹ ਵੀ ਚਾਚਾ ਵੀ ਡਿਊਟੀ ਹੋ ਜਾਂਦਾ ਹੈ ਤੇ ਇੱਧਰ ਬਾਈ ਵੀ ਡਿਊਟੀ ਹੋ ਜਾਂਦਾ ਨੇਤਰ ਬਾਈ ਵੀ ਵੀ ਦਿਹਾੜੀ ਵੀ ਸੇਮ ਹੈ ਵੀ ਉਹ ਸ਼ਾਹੀ ਪਨੀਰ ਕਾਤੇ ਖਾਂਦੇ ਆ ਤੇ ਆਪਾਂ ਨੂਣ ਮਿਰਚ ਨਾਲ ਰੋਟੀ ਕਾਤੇ ਖਾਂਦੇ ਆ।
ਬਾਈ ਵੀ ਡਿਊਟੀ ਤੇ ਜਾਂਦੇ।
ਹਾਂ।
ਉਹ ਉਹਨੇ ਫਿਰ ਗੱਲ ਦੱਸੀ। ਉਹ ਉਹ ਕਹਿੰਦੀ ਵੀ ਖੜ ਜਾ। ਫਿਰ ਜਗਤ ਮਾਂ ਵਰਗੀ ਵਿੱਚ ਬੀਬੀ ਆ ਗਈ, ਕਹਿੰਦੀ ਕੋਈ ਪੁੱਤ ਵੀ ਇਹ ਨਾ ਇਹ ਪੈਸਿਆਂ ਦਾ ਚੱਕਰ ਹੈ ਵੀ ਤੇਰੀ ਮਾਤਾ ਤਾਂ ਲੱਗੀ ਪੈਸੇ ਬਚਾਉਣ ਦੇ ਚੱਕਰਾਂ 'ਚ ਵੀ ਚਾਹੇ ਖਾਤਾ ਖਲਾਤਾ ਚਾਹੇ ਕੁਛ ਵੀ ਕਰ ਲੈ ਵੀ ਉੱਧਰ ਵੀ ਨੂਣ ਮਿਰਚ ਨਾਲ ਰੋਟੀ ਲੱਗ ਜੂਗੀ ਬਣ। ਫਿਰ ਸੰਦੀਪ ਦੀ ਲੱਗੀ ਆ ਕੇ ਕਲਾਸ ਵੀ ਸੰਦੀਪ ਵੀ ਪੈਸੇ ਬਚਾਉਣੇ ਸ਼ੁਰੂ ਕਰ, ਹੈਂ, ਜੇ ਤੂੰ ਪੈਸੇ ਬਚਾਉਂਗੀ ਤਾਂ ਤੈਨੂੰ ਸਿਲਕ ਦਾ ਸੂਟ ਲੈ ਹੋ ਜਾਊਗਾ, ਹੈਂ, ਜੇ ਹੋਰ ਪੈਸੇ ਬਚਾਉਂਗੀ ਤਾਂ ਕ ਕ ਕਰੇਬ ਦਾ ਪਤਾ ਨਹੀਂ ਕਿਹੜੇ ਮਹਿੰਗੇ ਤੇ ਮਹਿੰਗਾ ਸੂਟ ਤੂੰ ਲੈ ਸਕਦੀ ਹੈ। ਬਸ ਉਹ ਉਹਦੇ ਕੰਨ 'ਚ ਥੋੜਾ ਜਿਹਾ ਕੀੜਾ ਪਿਆ ਨਹੀਂ ਸੰਦੀਪ ਦੇ। ਹੈਂ, ਸੰਦੀਪ ਨੇ ਜਦੇ ਪੈਸੇ ਬਚਾਉਣੇ ਸ਼ੁਰੂ ਕਰਤੇ, ਆਉਂਦੇ ਨੂੰ ਬਿਕਰਾ ਸਿੰਘ ਨੂੰ ਨੂਣ ਨਾਲ ਰੋਟੀ, ਆਉਂਦੇ ਨੂੰ ਚਟਨੀ ਨਾਲ ਰੋਟੀ। ਜੈਸਵੀਰ ਵੀ ਦੇਖੇ ਵੀ ਇਹ ਦਿਲ ਕਿੱਕਣਾ ਬਦਲ ਕੇ ਇੱਕੋ ਲੱਤ। ਹੈਂ, ਉਹ ਬੱਚਤ ਵਾਲੀ ਕਹਾਣੀ ਹੈ ਵੀ ਇਹ ਜਦ ਬੱਚਤ ਕਰਨੀ ਹੋਵੇ ਤਾਂ ਬੱਚਤ ਕਰ ਐਕਣਾ ਹੋ ਜਾਂਦੀ ਹੈ, ਹੋ ਜਾਂਦੀ ਹੈ।
ਹੋ ਜਾਂਦੀ ਹੁੰਦੀ ਹੈ, ਹੋ ਜਾਂਦੀ ਹੈ, ਹੋ ਜਾਂਦੀ ਹੈ।
ਹੁਣ 7000 ਚ ਉਹਨਾਂ ਨੇ ਕਿੰਨਾ ਹਜੇ 1000 ਰੁਪਏ ਖਰਚਾ, 7 ਦਿਨ ਲੰਘ ਗਏ, ਨਾ ਮੁੜ ਕੇ ਸਾਲੀ ਕੋਈ ਹਰੀ ਸਬਜ਼ੀ ਲੱਤੀ, ਦਾਲਾਂ ਚੱਲਦੀ ਆ।
ਝੂਠ ਨਾ ਬੋਲੀ, ਪਰਮਾਤਮਾ ਜਾਣਦਾ ਨਹੀਂ ਆ।
ਹਰੇ ਮਟਰ ਤਾਂ ਮੈਂ ਬਸ ਕੱਲ ਪਰਸੋਂ ਲਈ ਹੈ ਸਬਜੀ।
ਹਾਂ, ਕੱਦੂ ਲੱਤਾ, ਸ਼ਿਮਲਾ ਮਿਰਚ ਲੱਤੀ,
ਕੱਦੂ ਨੀ ਲਿਆ।
ਕਹਾ ਹਾਏ ਹਾਏ, ਉਹ ਕੱਦੂ ਕੱਦੂ ਦੀ ਸੁਣ ਲਓ, ਕੱਦੂ ਦਿੱਤਾ ਜਸਵੀਰ ਨੇ ਅੱਧਾ ਕਿਲੋ, ਉਧਰ ਤਾਂ ਜਸਵੀਰਾਂ ਦੇ ਲੱਗਿਆ ਹੋਣਾ ਅੱਧਾ ਕਿਲੋ ਆਇਆ
ਹਰੀਆਂ ਮਿਰਚਾਂ ਲੱਤੀਆਂ।
ਕਿਲੋ ਮੈਂ ਲਿਆ ਕਿਲੋ।
ਕਿਲੋ।
ਕਿਲੋ ਮੈਂ ਤਾਂ ਇਹਨੂੰ ਕਹਿੰਦੀ ਅੱਧਾ ਕਿਲੋ ਲੈ ਲਾ ਵੀ ਦੋ ਬਾਟੀਆਂ ਪਿਆਜ਼ਾਂ ਦੀ ਪਾ ਲੂੰਗੀ ਹੁਣ ਪਿਆਜ਼ ਘਰ ਦੇ ਹੋ ਗਏ।
ਉਹ ਚੱਲ ਸ਼ਾਬਾਸ਼ ਤੁਹਾਡੇ ਵੀ ਕੰਜੂਸੀ ਕਰਨਾ ਤਾਂ ਸਿੱਖੀ ਆ, ਇੰਨਾ ਕੁ ਬਹੁਤ ਆ।
ਮੈਂ ਫੇਰ ਚੱਲ ਕਹਿੰਦੀ ਦੀਦੀ।
ਇਹਨੂੰ ਕਹਿੰਦੇ ਜਦ ਬਚਾਉਣਾ ਹੋਵੇ, ਜੇ ਕੁਛ ਬਚਾਉਣਾ ਹੋਵੇ, ਜੇ ਬੰਦਾ ਬਚਾਉਣ ਪਰੇ ਆ ਜਾਵੇ ਨਾ, ਤਾਂ ਕੋਈ ਕੋਈ ਇਹ ਹੁਣ ਤੁਸੀਂ ਇਹ ਵੀ ਕਹਿ ਸਕਦੇ ਹੱਲ ਨਹੀਂ ਨਿਕਲਦਾ।
ਹਾਂ। ਕੋਈ ਨਾ ਕੋਈ ਹੱਲ ਨਿਕਲ ਜਾਣਾ।
ਕੋਈ ਟਾਈਮ ਇਹੋ ਜਿਹਾ ਵੀ ਆ ਵੀ ਹੁਣ ਦੇਖੋ ਵੀ ਸਬਜ਼ੀ ਨਹੀਂ ਬਣਾਈ ਹੈਗੀ, ਵੀ ਅੱਜ ਵਰਤ ਆ ਸਾਰੇ ਤੁਸੀਂ ਤਾਂ ਮੋਟੇ ਆ, ਰਹਿਣ ਦਿਓ, ਅੱਜ ਕਿਸੇ ਨੂੰ ਰੋਟੀ ਨਹੀਂ ਖਾਣੀ ਹੈਗੀ, ਬਸ ਇਕੱਲੇ ਪਾਪਾ ਜੀ ਰੋਟੀ ਖਾਓਗੇ, ਬਚ ਗਿਆ ਤੁਹਾਡਾ।
ਨਹੀਂ।
ਪਹਿਲਾਂ ਤਾਂ ਤੂੰ ਰਹਿ ਹੀ ਨਹੀਂ ਸਕਦਾ।
ਮੈਂ ਕਹਾ ਤੇਰੀ ਮੇਰਾ ਢਿੱਡ ਅੰਦਰ ਤੇ।
ਅਸੀਂ ਤਾਂ ਰਹਿ ਜੂਗੀਆਂ ਮੰਨ ਕੇ ਚੱਲ ਇਹ ਨਹੀਂ ਰਹਿ ਸਕਦਾ। ਇਹਨੇ ਚੋਰੀ ਤੇ ਚੋਰੀ ਕੁਛ ਨਾ ਕੁਛ ਝੁਲਸੇ ਲੈਣਾ।
ਨਹੀਂ ਨਹੀਂ, ਇਹ ਗੱਲ ਗਲਤ ਹੈ। ਮੈਂ ਮੈਂ ਝੁਲਸੂੰਗਾ, ਮੈਂ ਝੁ- ਝੁਲਸੂੰਗਾ, ਤੁਹਾਡੇ ਥੋੜਾ ਮੰਗਣ ਲੱਗਾ ਕੁਛ ਮੈਂ।
ਲੈ ਫਿਰ ਉਹ ਕਿਆ ਹੋ ਗਿਆ? ਜਦ ਤੱਕ ਖਾਏ ਲੈਣਾ ਕੁਛ ਨਾ ਕੁਛ। ਕਿਹਾ ਤਾਂ ਸੀ ਮੋਟਿਆਂ ਕਰਕੇ ਹੀ ਆ ਚਾਹੇ ਕੰਜੂਸੀ ਕਰਕੇ ਜਿਵੇਂ ਮਰਜ਼ੀ ਲਾ ਲਾ।
ਉਹ ਯਾਰ ਕੰਜੂਸੀ ਕਰਕੇ ਕਹਿੰਦਾ ਮੈਂ ਤਾਂ ਤੁਹਾਨੂੰ ਸਲਾਹਾਂ ਮੈਂ ਦੇਣ ਨੂੰ ਬਹੁਤ ਉਹ ਆ।
ਬਈ ਆਪਾਂ ਤਾਂ
ਮੈਂ ਤੁਹਾਨੂੰ ਇਹੋ ਜਿਹੇ ਡਾਕਟਰਾਂ ਨਾਲ ਮਿਲਾਉਣਾ, ਉਹਨਾਂ ਨੇ ਡਾਕਟਰ ਪਤਾ ਡਾਕਟਰ ਕਿਆ ਕਹਿੰਦੇ ਆ ਵੀ 16 ਘੰਟੇ ਮੂੰਹ ਦਾ ਵਰਤ ਰੱਖੋ, ਪਾਣੀ ਪਾਣੀ ਪੂਣੀ ਪੀਓ, ਪਾਣੀ ਪੂਣੀ ਪੀਓ।
ਨਹੀਂ ਰਹਿ ਸਕਦਾ।
8 ਘੰਟੇ ਤੁਸੀਂ ਕੁਝ ਵੀ ਖਾ ਸਕਦੇ ਆ, 8 ਘੰਟੇ ਸਿਰਫ ਸਵੇਰ ਤੋਂ ਲੈ ਕੇ, ਸਵੇਰ ਤੋਂ ਲੈ ਕੇ ਸਵੇਰੇ 6 ਵਜੇ ਦਿਨ ਚੜ੍ਹ ਜਾਂਦਾ, 6 8 6 12, 12 ਤੇ 2, 2 ਵੱਜ ਗਏ, 2 ਵਜੇ ਤੱਕ ਤੁਸੀਂ ਸਵੇਰ ਦੇ 6 ਤੋਂ ਲੈ ਕੇ 2 ਵਜੇ ਤੱਕ ਕੁਝ ਵੀ ਖਾਓ, ਡਾਕਟਰ ਕਹਿੰਦਾ।
ਵਿੱਕੀ ਸੀ।
3 ਵਜੇ ਤੋਂ ਬਾਅਦ ਬਾ ਪਾਣੀ ਲੈਣਾ, ਕੋਈ ਐਨਰਜੀ ਡਰਿੰਕ ਜਿਹੜੀ ਆਪਣੀ ਘਰੇਲੂ ਪਾ, ਇਹ ਨਹੀਂ ਹੈਗੀ ਵੀ ਸਟਿੰਗ ਮੰਗਾ ਲਓ ਜੀ, ਚਾਰਜ ਮੰਗਾ ਲਓ ਜੀ, ਹਾਂ ਵੀ ਪੀਣ ਵਾਲੀ ਚੀਜ਼।
ਪੀਣੇ ਵਾਲੀਆਂ ਤਾਂ ਚੀਜ਼ ਜੋ ਮਰਜ਼ੀ ਪੀ ਸਕਦੇ ਆ। ਹੈ ਹੁਣ ਤੱਕ
ਇਹੋ ਜਿਹੀਆਂ ਡਾਈਟਾਂ ਫੋਲੋ ਕਰੋ, ਸਾਨੂੰ ਵੀ ਕਰਾਓ, ਨਾਲੇ ਤੁਹਾਡੀ ਬੱਚਤ ਹੋਊਗੀ।
ਬਸ ਗੱਲ ਸੁਣੋ ਗੱਲ ਸੁਣੋ ਮੇਰੀ ਵੀ ਗੱਲ ਪਹਿਲਾਂ
ਮੇਰੀ ਵੀ ਪਹਿਲਾਂ ਮੇਰੀ
ਮੇਰੇ ਬਾਰੇ ਮੇਰੀ ਗੱਲ,
ਮੇਰੀ ਪਹਿਲਾਂ ਮੇਰੀ
ਮੇ- ਮੇਰੀ ਮੈਂ ਭੁੱਲ ਜਾਣਾ।
ਉਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੇ
ਉਹ ਪਹਿਲਾਂ ਮੇਰੀ ਵੀ ਗੱਲ ਸੁਣੋ। ਲੈ ਪਹਿਲਾਂ ਸਾਡੀ ਗੱਲ ਤਾਂ
ਚੁੱਪ
ਜਾਂ ਮੈਂ
ਸੁਣੋ।
ਕਰ ਜਾ ਹੁਣ।
ਜਾਂ ਭੁੱਖਾ ਮੈਂ ਸਵੇਰੇ ਸਾਜਰੇ ਉੱਠ ਕੇ ਮੈਂ ਕਹਿੰਦਾ ਜੀ ਪ੍ਰਸ਼ਾਦਾ ਦਿਓ ਜੀ, ਹਜੇ ਕਿਹੜੇ ਸੀ ਸਬਜ਼ੀ ਬਣਾਈ ਹੈ, ਚਟਣੀ ਨਾਲੇ ਖਾ ਲਓ, ਬਸ ਉਹ ਕੰਮ ਨਿਬੜ ਗਿਆ।
ਗੱਲ ਸੁਣੋ।
ਨਾਲ ਥੋੜੀ ਜਿਹੀ ਮਲਾਈ ਰੱਖਤੀ, ਵਾਹ ਕਿਆ ਸਵਾਦ ਆਉਣਾ।
ਮੈਨੂੰ ਪਤਾ ਤੇਰਾ ਟਿਕ ਜਾ।
ਇਹਨਾਂ ਨੇ ਕਹਣਾ ਮੈਂ ਨਾ ਸੰਦੀਪ ਪਿਆਜ਼ ਪਿਊਜ ਦੀਆਂ ਚੀਜ਼ਾਂ ਦਾਦਾ
ਓਏ ਹੋਏ ਮੇਰੇ ਮੂੰਹ ਤੇ ਤਾਂ ਪਾਣੀ ਆਉਂਦਾ।
ਹੂੰ ਮਿੱਠੀਆਂ ਲੌਕੀਆਂ ਬਣਾ ਦੇ।
ਚੱਲ ਮੈਂ ਮਿੱਠੀਆਂ ਲੋਕੀਆਂ ਬਣਾ ਲਾ ਮਲਾਈ ਨਾ।
ਫਿਰ ਠੀਕ ਬਣਾ ਲਓ, ਫਿਰ ਉਹਦੇ ਚ ਕੀ ਹੈ, ਮਿੱਸੀ ਸਬਜ਼ੀ ਵਿੱਚ ਸਬਜ਼ੀ ਦਾ ਖਰਚਾ ਤਾਂ ਘਟ ਗਿਆ ਤੁਹਾਡਾ।
ਗੱਲ ਸੁਣੋ। ਠੀਕ ਹੈ ਮੈਂ ਮੰਨਦੀ ਹਾਂ ਚਲੋ ਗੱਲ ਸੁਣੋ। ਇਹ ਜਿਹੜੇ ਕਹਿੰਦੇ ਨਾ 6 ਘੰਟੇ 8 16 ਘੰਟੇ ਖਾਣੀ ਨਹੀਂ ਇਹਨਾਂ ਨੇ ਦੋ ਦਿਨ ਆਈ ਰੱਖਿਆ ਗਾ ਸ਼ਾਮ ਦੀ ਰੋਟੀ ਨਹੀਂ ਸੀ ਖਾਂਦੇ। ਜਦ ਲੱਗੀ ਭੁੱਖ ਹੁਣ ਪੰਜ ਪੰਜ ਖਾਂਦੇ।
ਨਹੀਂ ਆਪਣੇ ਵਿੱਕੀ ਨੇ ਕਿਹਾ ਜੀ।
ਲੈ ਰਾਤ ਮੈਂ ਪੰਜ ਪ੍ਰਸ਼ਾਦੇ ਛਕ ਲਏ, ਸਬਜ਼ੀ ਸਵਾਦ ਤੀ। ਹੁਣ ਉਹੀ ਗੱਲ ਸੁਣਾਤੀ ਪੰਜ, ਤੂੰ ਮੇਰੀਆਂ ਰੋਟੀਆਂ ਗਿਣਦੀ ਹੈ? ਬਾਬਾ ਰਹਿਣ ਦੇ ਤੇ, ਤੇ ਮੈਂ ਉੱਲੇ ਹੋ ਕੇ ਖਾਲੀ ਕਰਨੀ ਰੋਟੀ।
ਉਹ ਚੱਲ ਕੋਈ ਨਾ।
ਖਾ ਲਿਆ ਪੰਜ ਹਾਏ
ਸ਼ਾਮ ਨੂੰ ਰੋਟੀ ਨਹੀਂ ਖਾਈ ਦੀ।
ਇਹ ਯਾਰ ਚੁੱਪ ਪਹਿਲਾਂ ਮੇਰੀ ਗੱਲ ਪੂਰੀ ਹੋਣ ਦੇ ਹੁਣ।
ਹਾਲ।
ਚਲੋ
ਪਤਾ ਕਿਆ ਗੱਲ ਆ ਜੀ ਵਿੱਕੀ ਨੇ ਪਹਿਲਾਂ ਵੀ ਕਿਹਾ ਹੈ ਵੀ 1000 ਰੁਪਈਆ ਇਹਨਾਂ ਨੇ ਸਬਜ਼ੀਆਂ ਤੇ ਖਰਚਤਾ।
ਹਾਂ।
1000 ਰੁਪਈਆ ਨਹੀਂ ਲੱਗਿਆ ਹੈਗਾ ਵਿੱਕੀ ਪਰਮਾਤਮਾ ਨੇ ਜਾਨ ਦੇਣੀ ਆ। ਸਿਰਫ 400 ਰੁਪਈਆ ਲੱਗਿਆ ਜੀ ਸਬਜ਼ੀਆਂ ਪਰ ਹੁਣ ਤੱਕ। ਮੈਂ ਦਿਮਾਗ 'ਚ ਥੋੜੀ ਜਿਹੀ ਇਹੀ ਲਾਉਂਦੀ ਸੀ।
ਫਿਰ ਲੈ ਹੈ ਇੱਕ ਮਿੰਟ,
ਇਹ ਲੜਦੇ ਤੇ ਮੈਂ ਦਿਮਾਗ 'ਚ ਜੋੜ ਲਾਉਂਦੀ ਸੀ।
ਨਹੀਂ ਤੁਸੀਂ ਉਦਣ ਵੀਡੀਓ 'ਚ ਜਿਹੜਾ 500 ਦਾ ਸਮਾਨ ਗਣਾਇਆ ਵੀ ਪਿਆਜ਼ ਲੱਤੇ ਫਲਾਣਾ ਲੱਤਾ ਧਮਕਾਣਾ ਲੱਤਾ ਭੁੱਲ ਗਏ?
ਕਿਹੜਾ ਪਿਆ 200 ਰੁਪਏ ਦਾ ਲੱਤਾ ਜਿਹੜਾ ਤੁਹਾਨੂੰ ਦਿੱਤਾ ਉਹ 200 ਦਾ ਆਇਆ ਸਾਰਾ ਸਮਾਨ।
ਇਹ
ਭੁੱਲ ਗਏ
ਓਹੋ।
ਉਹ 500 ਰੁਪਿਆ ਕਿਸੇ ਨੇ ਜਦ
ਕੱਲ ਕਿਹਾ ਤਾਂ ਮੈਂ 500 ਦਾ।
ਇੱਕ ਦਿਨ ਕਿਸੇ ਨੇ ਕਿਉਂ ਨਹੀਂ ਪਤਾ ਨਹੀਂ ਦਿਮਾਗ ਦੇ ਵਿੱਚ।
500 ਦਾ ਕਿਸੇ ਨੇ ਕਿਹਾ ਹੀ ਨਹੀਂ ਇਹਨੂੰ ਭੁਲੇਖਾ ਪੈ ਗਿਆ।
ਲੈ ਆ।
ਜਿੱਦਣ ਤੁਸੀਂ
400 ਰੁਪਏ ਦਾ 400 ਰੁਪਏ ਦਾ ਸਮਾਨ ਆਇਆ।
ਯਾਦ ਕਰ ਲਓ ਜਿਕਣਾ ਨਾ ਤੁਸੀਂ ਕਾਂਸਾ ਥੱਲੇ ਪੈਸੇ ਰੱਖ ਕੇ ਭੁੱਲਦੀਆਂ ਦੀਆਂ ਹੁਣ ਤੁਸੀਂ ਖਰਚ ਕੇ ਵੀ ਭੁੱਲਣ ਲੱਗ ਗਏ ਵੀ ਕ- ਸੰਦੀਪ ਕਰ ਰਜਿਸਟਰ ਕਰ
ਕਾਲੂ ਐ ਨਾ ਕਹਿ ਦਿਓ ਮੈਨੂੰ ਵੀ ਮੈਂ ਲੈ ਤੇ ਸਬਜ਼ੀਆਂ ਹੀ ਲਈਆਂ।
ਇਹ ਹਾਂ 100 ਰੁਪਏ ਦਾ ਘਾਟਾ ਪੈ ਗਿਆ ਤਾਂ 500 ਦੀ ਸਬਜ਼ੀ ਲੱਤੀ ਆ।
ਅੱਛਾ। ਉਦਣ ਲੱਤੀ 500 ਦੇ ਤੋਂ ਬਾਅਦ ਕੱਦੂ ਲੱਤਾ ਜਿਹੜਾ ਉਹ ਲੱਗ ਪਿਆ ਤੁਹਾਡਾ।
ਉਹ ਤਾਂ 100 ਰੁਪਏ ਲੈਦਾ ਸਬਜ਼ੀ ਲੱਤੀ ਫੇਰ 100 ਦੀ ਲੈਦਾ ਲਿਆਂਦੀ।
ਹੈ ਅਸੀਂ ਆਪਣੇ ਵਾਸਤੇ 100 ਰੁਪਏ ਘਾਟਾ।
ਪਿਆਜ਼ਾਂ ਚ ਹਜੇ ਬਰਕਤ ਆ ਉਦੋਂ ਮੈਂ ਤੁੱਤੇ ਆਲੂ ਵੀ ਮੰਗਾਏ।
ਪਿਆਜ਼ਾਂ ਦੇ ਵਰਗ ਉਹ ਰਹਿ ਗਿਆ ਚੱਲ।
ਹਾਏ ਅ- ਕਿਹੜੇ ਟਾਈਮ ਨੂੰ ਮੈਂ ਪਤੀਲਾ ਚੱਕ ਲਿਆ ਮਲਾਈ ਖਾਣੇ ਵਾਲਾ? ਨੂੰ ਖਾ ਦੇ ਖਾਦੇ ਕਿੱਥੇ ਤੇ ਗੱਲ ਕਿੱਥੇ ਚੱਲ ਗਈ। ਮੇਰੀ ਸਮਝ ਦੇ ਬਾਹਰ ਆ।
ਨਹੀਂ।
ਹੌਲੀ ਹੌਲੀ ਜੇ ਜਿਹੜੇ ਹਿਸਾਬ ਨਾਲ ਮੇਰੇ ਕੋਲ ਨੂੰ ਪੈਂਦੀ ਹੈ ਮੈਨੂੰ ਲੱਗਦਾ ਮੈਨੂੰ ਇੱਥੇ ਥੱਲੇ ਆ ਕੇ ਵੜਨਾ ਪੈਣਾ।
ਬਸ ਨਹੀਂ ਹੋਣਾ।
ਫਸਲ ਫਸਲ।
ਨਹੀਂ ਇੱਕ ਗੱਲ ਹੋਰ ਕਰਨੀ ਤੀ ਮੈਨੂੰ ਐ ਦੱਸ ਵੀ ਆਪਾਂ ਨੇ ਜੇ ਇਕੱਠੇ ਆਲੂ ਚੱਕਣੇ ਹੋਣ।
ਇਕੱਠੇ ਆ।
ਗਲ ਜਾਣੇ ਆ ਪਟਾਕੇ ਵੱਜ ਜਾਣੇ ਆ।
ਨਹੀਂ ਥੋੜਾ ਜਿਹਾ 20 30 ਕਿਲੋ ਲੈ ਲੈਣੇ ਆ ਬਹੁਤਾ ਨਹੀਂ ਲਵਾਂਗੇ।
ਗੱਲ ਨਹੀਂ ਬਾ ਬੇਸ ਬੇਸਮੈਂਟ 'ਚ ਓਹੋ ਮੇਰੀ ਗੱਲ ਸੁਣੋ ਬੇਸਮੈਂਟ 'ਚ ਜੇ ਤਾਂ ਰੱਖੋਗੇ
ਹੂੰ ਫਿਰ ਤਾਂ ਬਚ ਗਏ।
ਫਿਰ ਤਾਂ ਬਚ ਜਾਊਗਾ ਕੋਈ ਠੰਡੀ ਹੈ ਥੱਲੇ ਉਹ। ਪਰ ਇੱਕ ਸ਼ਰਤ ਨਾਲ ਲਿਆ ਹੋਣੇ ਉਹ ਵੀ ਪੌੜੀਆਂ ਤੁਹਾਨੂੰ ਥੱਲੇ ਉਤਰਨਾ ਪੈਣਾ ਐ ਨਹੀਂ ਵੀ ਇੱਥੇ ਟੋਕਰੀ ਲੱਗੇ ਇੱਥੇ ਵੀਰ ਜੀ ਨੂੰ ਡਿੱਕੀ ਜਾਓ ਵੀ ਬਾਈ ਕਦ ਪੌੜੀਆਂ ਚੜਦਾ ਵਿੱਕੀ ਕਦ ਪੌੜੀਆਂ ਚੜਦਾ ਹੈ।
ਵੀ ਆਪ ਲੈ ਕੇ ਆਇਓ ਜਾ ਕੇ।
ਵੀ ਹਾਂ ਲੈ ਆਇਓ ਥੱਲੇ ਤੇ ਸਾਨੂੰ ਤਾਂ ਡਰ ਲੱਗਦਾ ਥੱਲੇ ਸੱਪ ਆ 20 ਬਾਰ ਨੇ ਵੀ ਕਿਤੇ ਪਾਈਆ ਵਜਨੇ ਨਾ ਘਰ ਜਾਵੇ।
ਆ
ਨਹੀਂ ਚੱਲ ਬਈ ਇਸ ਗੱਲ ਦੀ ਡੀਲ ਹੋਈ ਆਪਣੀ।
ਊਂ ਸੈਰ ਕਰਨ ਨਾਲ 4 ਕਿਲੋਮੀਟਰ ਤੱਕ ਮੋਟਰ ਮੋਟਰ ਚਲਾਉਣ ਨੂੰ ਮੋਟਰ ਚਲਾਉਣ ਨੂੰ ਡਿੱਕੀ ਜਾਣਾ ਵੀ ਵਿੱਕੀ ਆਊਗਾ ਥੱਲੇ ਮੋਟਰ ਚਲਾਊਂਗਾ ਤਾਂ ਅਸੀਂ ਨਹਾਉਂਗੀਆਂ। ਇਹ ਗੱਲ ਨਹੀਂ ਇਹ ਇਹ ਤਾਂ ਬੰਦੇ ਨੂੰ
ਸੁਣੋ।
ਨਹੀਂ ਇਹਦੇ ਨਾਲ ਡੀਲ ਰੱਖ।
ਚਾਹੀਦਾ ਵੀ ਜਿੱਥੇ ਹਾਰਡ ਵਰਕ ਮੈਂ ਜਿੱਥੇ
ਇੱਕ ਮਿੰਟ ਨਹੀਂ ਇੱਕ ਮਿੰਟ ਤੁਸੀਂ ਮੇਰੇ ਨਾਲ ਵਾਅਦਾ ਕਰਿਆ ਤਾਂ ਜਿੱਦਣ ਆਪਾਂ ਥੱਲੇ ਪਿਆਜ਼ ਸਿੱਟੇ ਤੇ ਸੱਪ ਨਿਕਲਿਆ ਤਾਂ ਮਰਿਆ ਹੋਇਆ ਵੀ ਹਾਂ ਮੈਂ ਲੈ ਕੇ ਜਾਣੇ ਨੀਚੇ ਤੇ ਪਿਆਜ਼। ਸੰਦੀਪ ਤੈ ਨਹੀਂ ਆਉਣਾ। ਹੁਣ ਉਹ ਪਿਆਜ਼ ਲਿਆਉਣ ਦੇ ਚੱਕਰ।
ਮੈਂ ਨਹੀਂ ਮੈਂ ਬ- ਕਸਮੀ ਗੱਲ ਆ, ਮੈਂ ਤਾਂ ਕੋਈ ਵਾਅਦਾ ਕਰੀ ਨਹੀਂ।
ਕਾਤੇ ਨਹੀਂ ਕਿਹਾ? ਕਿਹਾ ਵੀ ਮੈਂ ਲੈ ਕੇ ਜਾਊਂਗਾ ਪਿਆਜ਼ ਉਰੇ ਤੇ।
ਨਾ ਨਾ। ਉਹ ਨਾਲੇ ਸੱਪ ਨੇ ਤੇਰੇ ਲੜਨਾ ਯਾਰ। ਹੱਦ ਹੋ ਗਈ। ਤੂੰ ਮੇਰੇ ਨਾਲ ਲੜੀ ਐ ਜਾਂ ਉਹਨਾਂ ਨੂੰ ਪਤਾ ਵੀ ਮੇਰੀ ਗੱਲ ਸੁਣ ਮੇਰੀ ਗੱਲ ਸੁਣ।
ਉਹਨਾਂ ਨੇ ਐ ਕਹਿਣਾ ਵੀ ਤੂੰ ਸੱਪ ਨੇ ਲੜ ਜਾਣਾ। ਹਾਂ ਮੈਂ ਮਰ ਜਾਂਦੀ।
ਸੱਪ ਤੇ ਮੈਂ ਡਰਦਾ ਨਹੀਂ ਮੈਂ ਜੂੰਦਾ ਸੱਪ ਫੜ ਕੇ ਲੈ ਕੇ ਗਿਆ ਤਾਂ ਇੱਕ ਵਾਰ ਵੀਡੀਓ ਦੇ ਵਿੱਚ ਐਨ ਪਤਾ ਲੋਕਾਂ ਨੂੰ ਪਤਾ ਵੀ ਸੱਪ ਮੇਰੇ ਤੇ ਡਰਦਾ।
ਅੱਛਾ ਨਹੀਂ।
ਮੈਂ ਹੁਣ ਤੇਤੇ ਡਰਦਾ ਮੈਂ ਪਿੱਛੇ ਨੂੰ ਹੋਈ ਜਾਂਦਾ। ਸੱਪ ਦਾ ਤਾਂ ਕਿਆ ਕਰੂਗਾ ਤੇਰੇ ਕੋਲ ਆ ਕੇ ਕੁਝ ਵੀ ਨਹੀਂ ਕਰ ਸਕਦਾ। ਮੈਂ ਜਿਹੜਾ ਬੰਦਾ ਮੈਨੂੰ ਜੂੰਦਾ ਫੜ ਸਕਦਾ ਉਹ ਇਹਨੂੰ ਫੜ ਫੜ ਡਰ ਕੇ ਪਿੱਛੇ ਨੂੰ ਪਿੱਛੇ ਨੂੰ ਫੜੀ ਜਾਂਦਾ। ਤੇ ਮੇਰਾ ਕਿਆ ਹਾਲ ਕਰੂਗੀ? ਠੀਕ ਹੈ ਫਿਰ ਗੱਲ।
ਮੇਰਾ ਪਰਨਾ ਉੱਤਰ ਜਾਣਾ ਪਿੱਛੇ।
ਮੈਂ ਤੁਹਾਨੂੰ ਕਿਹਾ ਕਿਹਾ ਸਾਰਿਆਂ ਨੇ ਮੈਨੂੰ ਕਹਿਣਾ ਵੀ ਸੱਚੇ ਜ਼ੁਲਮ ਕਰਦੀ ਆਪਣੇ ਘਰ ਵਾਲੇ ਤੇ।
ਮੈਂ ਤਾਂ ਮ- ਤੇਰੇ ਪਰ ਅਹ, ਉਹ ਡੋਮੈਂਟਿਕ ਬੈਲੈਂਸ ਦਾ ਕੇਸ ਕਰ ਦੇਣਾ ਤੇਰੇ ਪਰ। ਵੀ ਮੈਂ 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 ਕਿਹਾ ਜਿੱਦਣ ਕਰਨਾ ਨਾ ਮੈਂ ਸਾਰੀ ਉਂਗਲੀਆਂ 'ਤੇ ਪੱਟੀਆਂ ਲਪੇਟ ਕੇ ਲਿਜਾਣੀਆਂ।
ਮੈਂ ਆ ਤਾਂ ਤੁਸੀਂ ਜਿੱਦਣ ਆ ਕਰਤਾ ਤਾਂ ਕਰਨਾ ਬਹੁਤ ਦੇਰ ਦੀ ਪਹਿਲਾਂ ਤਾਂ ਭਾਂਬਰੀ ਵਾਲੇ ਨੇ ਸਾਰਿਆਂ ਨੇ ਖੜੇ ਹੋ ਜਾਣਾ। ਮੈਂ ਤੂੰ ਜਵਾਈ ਨੂੰ ਕਿਹਾ ਕਹਿੰਦੀ ਐ ਤੇ ਕੁੜੀ ਗਾਲਾਂ ਖਾਣੀ ਐ।
ਕਹਿ ਗਾਲਾਂ ਗਾਲਾਂ ਕਹਿੰਦੇ ਸਰਦੀ ਗਾਲਾਂ ਗੱਲ ਸਰਜੂ।
ਮਨਪ੍ਰੀਤ ਦਾ ਹੁਣ ਆ ਜਾਣਾ ਫੋਨ ਰੁਪਿੰਦਰ ਦਾ। ਨਾ ਨਾ ਮੇਰਾ ਭਾਜੀ ਹੋ ਰਹਿ ਗਿਆ ਤਾਂ ਫੜਨ ਨੂੰ। ਜਦ ਤੱਕ ਕਹਿੰਦੇ 7000 ਤੇ ਘਰ ਚਲਾ ਲਓ। ਸੋ ਤਾਂ 60 ਰੁਪਏ ਲੈਣੇ ਅਸੀਂ।
ਠੀਕ ਬਸ ਕਾਹਦੇ 60 ਰੁਪਏ ਦਾ ਇਹ ਆ ਗਏ ਯਾਰ।
ਜਿਹੜੇ ਕਰੇਲੇ ਬਣਾਏ ਤੇ ਪੂਰੇ ਮੇਰੇ ਯਾਦ ਆ ਗਿਆ ਪਿੰਦਰੀ ਤੇ ਨਾਂ ਲੈ ਕੇ।
ਇਹਦੇ ਭਾਈ ਨੇ ਪਤਾ ਕਿਆ ਕਰੀ ਉਹ ਵੀ ਗਾ ਬਲੂਏ ਪਾਈ ਜਾਂਦਾ ਉੱਥੇ ਬੈਠਾ। ਕਹਿੰਦਾ ਭਾਜੀ ਨੇ ਕਿਹਾ ਤਾਂ ਵੀ ਕਰੇਲੇ ਸਾਰੇ ਹੀ ਬਣਾ ਲਾ ਸੰਦੀਪ ਮੈਂ 60 ਰੁਪਏ ਮੈਂ ਦੇ ਦੂੰਗਾ ਤੁਹਾਨੂੰ ਵੀ ਸਬਜ਼ੀ ਪੂਰੀ ਬਣਾ ਲਈ।
ਹਾਂ।
ਉਹ ਫੋਨ ਕਰਕੇ ਇਹਨੂੰ ਕਹਿੰਦਾ ਵੀ ਤੂੰ ਲੈ ਲੈ ਪੈਸੇ ਕਰੀ ਲੈ।
ਫਿਰ ਫਿਰ ਉਹ ਸਾਡਾ ਹਮਦਰਦ ਆ।
ਉਹਨੂੰ ਪਤਾ ਹੈ ਵੀ ਖਰਚੇ ਬਹੁਤ ਆ।
ਹਮਦਰਦ ਤਾਂ ਮੰਨਣਗੇ ਸਾਡੀ ਚੀਜ਼।
ਵੀ ਇਹ ਕਿਵੇਂ ਪਾਗਲਾਂ ਨੇ 7000 ਲੈ ਲਿਆ।
ਹਾਂ ਪਰ ਅਸੀਂ ਫਿਰ ਵੀ ਆਏ ਸਮਝਾਉਂਦੇ ਵੀ ਚੱਲ ਕੋਈ ਗੱਲ ਨਹੀਂ ਆਪਣੀਆਂ ਬੀਬੀਆਂ ਭੈਣਾਂ ਵੀ ਬਚਾਉਣੀਆਂ ਕਿਤੇ ਸੋਟੇ ਜਾ ਕੇ ਖੜੀਆਂ ਹੋ ਜਾਣ ਵੀ ਸਾਡੇ ਹਾਲ ਵੀ ਸਾਨੂੰ ਲੱਗ ਗਏ ਕਰਾਉਣ।
ਨਹੀਂ ਆਹ ਹਿਸਾਬ ਨਾਲ ਚਲੋ ਦੇਖੋ ਤੁਹਾਨੂੰ ਦਾਲਾਂ ਲਿਆਤੀਆਂ ਮੈਂ। ਹਾਂ।
ਪਰ ਥੋੜੀ ਜਿਹੀ ਟੈਨਸ਼ਨ ਹੋਈ ਪਈ ਆ ਪੁੱਛ ਕਾਹਦੀ ਕੱਲ ਵੀ ਮੈਂ ਸੋਚਦੀ ਸੀ ਵੀ ਸੂਟ ਸੂਟਾਂ ਦੀ ਸਵਾਈ ਰਹਿੰਦੀ ਆ।
ਕਾਹਦੀ? ਹਾਂ ਉਹ ਰਹਿੰਦੀ ਬਈ ਤੁਹਾਡੇ।
ਇੱਕ ਮਾਮੀ ਦਾ ਸੂਟ ਦੋ ਆਪਣੇ।
ਮੈਂ ਹੁਣ ਤੁਹਾਨੂੰ ਇਹ ਦੱਸਦਾ ਤਾਂ ਦੋ ਤੁਹਾਡੇ ਦੋ ਆਪਣੇ। ਹਾਂ ਵੀ ਦਿਹਾੜੀ ਦਿਹੂੜੀ ਨਰੇਗਾ ਨਰੂਗਾ ਦਾ ਕੰਮ ਚੱਲਦਾ।
ਮੇਰੀ ਤਾਂ ਹੁਣ ਐ ਸਲਾਹ ਏ ਵੀ ਮੈਂ ਨਾ ਥੋੜੇ ਕੁ ਕੱਪੜੇ ਹੋਰ ਸਿੱਖ ਲਾ ਧਿਆਨ ਨਾਲ, ਵੀ ਆਪਣੇ ਤਾਂ ਆਪੇ ਸੀ ਲਿਆ ਕਰ।
ਓਏ ਨਰੇਗਾ ਦਾ ਕੰਮ ਚੱਲਦਾ।
ਨਹੀਂ ਤੂੰ ਆਪਣਾ ਤਾਂ ਸਿਓ ਲੈਂਦੀ ਆ ਤੂੰ ਨਹੀਂ ਕਰ।
ਧਿਆਨ ਨਾਲ ਹਜੇ ਸਿੱਖਣਾ ਉਮਰ ਹੈ ਤੇਰੀ ਸਿੱਖਣ ਦੀ।
ਨਹੀਂ, ਮੈਨੂੰ ਆਪਣੇ ਤਾਂ ਐਨ ਠੀਕ ਆਉਨੇ ਆ।
ਇਹ ਹਾਂ, ਲੋਕਾਂ ਦੇ ਨਹੀਂ ਆਉਂਦੇ ਵੀ ਸੁੱਕੋ ਪੈਣ ਜੀ ਨਾ ਕਹਿੰਦੇ ਮੈਂ ਕਿਤੇ ਬਣਾਉਣ ਨੂੰ।
ਕਈ
ਤੂੰ ਆਪਣੇ ਆਉਂਦੇ ਆ ਨਾ ਸਹੀ ਸਹੀ। ਹੋਰ ਦੇ ਤਾਂ ਕਿਤੇ ਸ- ਸਲਵਾਰ ਦਾ ਜੇ ਨਾਲਾ ਜਾਂ ਇੱਥੇ ਨੂੰ ਸਾਹਮਣੇ ਨੂੰ ਕੱਢ ਦਿੰਦੇ ਆ ਬੱਖੀ ਚ ਨੂੰ ਕੱਢ ਦਿੰਦੀ ਹੈ ਵੀ ਉਰੇ ਗੱਠ ਮਾਰਨਾ ਪਵੇ।
ਕਿੱਦਣ ਦੇਖਿਆ ਬੱਖੀ ਚ ਨੂੰ ਨਾਲਾ ਕੱਢਿਆ।
ਨੇਦਾ ਉਹ ਤਾਹੀ ਤਾਹੀ ਕਹਿੰਦੀ ਉਹ ਗੱਲ ਕਰਦਾ।
ਗੱਲ ਇਹ ਉਹ ਗੱਲ ਕਰਦਾ ਉਹ।
ਹਾਂ।
ਬਾਂਹ ਦੇ ਵਿੱਚ ਮੈਨੂੰ ਫ਼ਰਕ ਪੈ ਜਾਂਦਾ, ਹੋਰ ਤਾਂ ਸਾਰਾ ਠੀਕ ਸੀ ਹੋ ਜਾਂਦਾ।
ਹਾਂ ਉਹ ਗਲੇ ਦਾ ਡਿਜ਼ਾਈਨ ਇੱਥੇ ਰੱਖਣਾ ਹੁੰਦਾ ਉਹ ਇੱਧਰ ਨੂੰ ਰੱਖ ਦਿੰਦੀ ਆ ਚਰਚਾ ਜਿਹਦਾ ਤੇ ਹੋਰ ਦਾ ਆਪਣਾ ਸਹੀ ਹੁੰਦਾ।
ਜੇ ਇੱਕ ਵਾਰ ਹੋ ਗਿਆ ਤਾਂ ਕਿਆ ਹੋ ਗਿਆ।
ਹੋਰ ਦਾ ਕਿੱਥੇ ਤਾਂ ਮੇਰੇ ਗਲਾ ਕੱਟ ਹੋਇਆ ਤਾਂ ਸਿੱਧਾ।
ਸਭ ਤੋਂ ਮੈਂ ਇੱਕ ਵੀਡੀਓ ਪਈ ਵੀ ਇਹਨਾਂ ਦੇ ਚੈਨਲ ਪਰ ਜਾਂ ਸੰਦੀਪ ਵਿਆਹ ਕੇ ਆਈ ਤੀ ਨਾ ਇਹਨਾਂ ਨੇ ਦੋਹਾਂ ਭੈਣ ਜੀ ਆ ਕਹਿੰਦੀ ਜੀ ਅਸੀਂ ਸੂਟ ਲੱਗੀਆਂ ਸੀ ਹੁਣ ਵੀਡੀਓ ਬਣਾਈ ਇਹਨਾਂ ਨੇ ਆਪੇ ਨਾਲ ਜੈਸਮੀਨ। ਸੂਟ ਕੱਟਿਆ ਗਲੇ ਦੇ ਡਿਜ਼ਾਈਨ ਨੂੰ ਸਿੱਧਾ ਹੋਏ ਨੂੰ।
ਉਹ ਨਹੀਂ ਉਹ ਗਾਲਾਂ ਆਉਣਾ ਹੀ ਇੱਥੇ ਤਾਂ। ਕਹਿੰਦੀ ਗਾਲਾਂ ਆਉਂਦਾ ਹੀ
ਐਨ ਐਨ ਸਿੱਧਾ ਗਲੇ ਦਾ ਡਿਜ਼ਾਈਨ ਵੱਢਿਆ ਗੱਬੇ ਤੇ।
ਡਿਜ਼ਾਈਨ ਦਾ ਇਹ ਨਹੀਂ ਪਤਾ।
ਮੈਂ ਮਾਰੇ ਜਾਵਾਂ ਤੇਰੇ ਜਦ ਮੈਂ ਗੱਡੀ ਪਰ ਜਾਂਦਾ ਹੁੰਦਾ ਤਾਂ ਮੈਨੂੰ ਆ ਕੇ ਦਿਖਾਈ ਇਹਨਾਂ ਨੇ ਕਹਿੰਦੇ ਸੀ ਵੀਡੀਓ ਬਣਾ ਲਈ ਵੀਡੀਓ। ਜਦ ਦੇਖੀ ਮੈਂ ਵੀਡੀਓ ਪਰ ਐਡਿਟ ਕਰਨ ਲੱਗੇ ਨੇ ਮੈਂ ਉਧਰ ਫਟੇ ਮੂੰਹ ਤੁਹਾਡੇ। ਮੈਂ ਸੂਟ ਕੱਟਿਆ ਕਿੱਥੇ ਤੇ ਐਨ ਗਲੇ ਦੇ ਡਿਜ਼ਾਈਨ ਨੂੰ ਜਾਂਦਾ ਸਿੱਧਾ। ਫਿਰ ਕਹੀ ਜਾਵੇ ਕਹਿੰਦੇ ਵੀਡੀਓ ਨਹੀਂ ਪਾਉਣੀ ਹੈਗੀ ਮੈਂ ਵੀਡੀਓ ਕਾਹਦੇ ਨਹੀਂ ਪੈਣੀ ਉਹ ਤਾਂ ਪੈਣੀ ਆ ਹੁਣ। ਜਦ ਤੇ ਇਹਨੂੰ ਟੇਲਰ ਵਾਲਾ ਉਹ ਮਿਲ ਗਿਆ ਜਿਹੜਾ ਬੜਾ ਬਣਦਾ ਨਹੀਂ ਹੁੰਦਾ ਇੱਕ ਅਵਾਰਡ ਉਹ ਦੇ ਕੇ ਗਿਆ ਕਹਿੰਦੇ ਅੱਜ ਤੇ ਬਾਅਦ ਬੀਬੀ ਦਾ ਸੂਟ ਨਹੀਂ ਸਿਉਣਾ ਕੋਈ ਵੀ।
ਅਵਾਰਡ।
ਤਿੰਨ ਚਾਰ ਟੇਲਰ।
ਨਾ ਮੈਂ ਸਿਉ ਲਿਆ ਤੇ ਫੇਰ ਆਪਣੇ ਗਰੇਜਿਆ ਵੀ ਸਿਉ ਲਿਆ।
ਇਹ ਲੈ ਦੱਸ ਇਹ ਹੋਰ ਰੂਲ ਪੜ ਲੈਂਦੀ ਆ।
ਆ ਜਦ ਤੇ ਬਾਅਦ ਜਿਹੜੀ ਇਹਨੇ ਟੇਲਰਾਂ ਦੀ ਉਲੰਘਣਾ ਕਰੀ ਉਹ ਹਾਰ ਪਾ ਕੇ ਇਹਨੂੰ ਰਿਟਾਇਰਮੈਂਟ ਦੇ ਕੇ ਗਿਆ ਹੈਗੇ।
ਚਲੋ ਕੋਈ ਨਹੀਂ ਜੀ, ਹੁਣ ਇਹ ਤਾਂ ਸਾਡਾ ਸਿਲਸਿਲਾ ਚੱਲੀ ਜਾਣਾ, ਕਿੱਥੇ ਤੇ ਕੰਮ ਕਿੱਥੇ ਚੱਲ ਗਿਆ।
ਆ ਕੇ ਉੱਪਰ
ਲੈ ਆ ਕੀ ਹੋਇਆ?
ਤੁਸੀਂ ਵੀ ਹੱਸ ਲਿਆ ਕਰੋ ਥੋੜਾ।
ਖੜੇ ਤੇ ਉੱਪਰ ਬੈਠ ਮੇਰੀ
ਉੱਪਰ ਬਿਠਾ
ਮੈਨੂੰ ਤਾਂ ਤੁਸੀਂ ਜਿਹੜੇ ਹਾਲਾਤ ਆ ਜਿਹੜੇ ਕਰੇ ਵੇ ਤੁਸੀਂ, ਮੈਨੂੰ ਉੱਪਰੇ ਚੜ੍ਹਨਾ ਪੈਣਾ ਤਾਂ।
ਸਾਲ ਆ ਰਹੀ ਉੱਤੇ ਚਲੇ।
ਮੈਂ ਵੀ ਤਾਂ ਇੱਥੇ ਤੇ ਖਿਸਕ ਖਿਸਕ ਕੇ ਲੱਗੀ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ ਤੇ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। ਮਲਾਈ ਤਾਂ ਮੈਂ ਚੱਟਤੀ ਆ ਨਾ ਨਹੀਂ ਇਹਨਾਂ ਨੇ ਧੋ ਕੇ ਉਹ ਮਾਰਨੀ ਸੀ ਉਹਦੇ ਚ ਸਿੰਕ ਚ।
ਆ ਉਤਰਿਆ।
ਉੱਤਰ ਜਾਣ ਥੱਲੇ ਕੈਮਰਾ ਬੰਦ ਹੋਣ ਲੱਗਿਆ ਹੁਣ ਤੈਨੂੰ ਦੱਸ ਦਿੰਦਾ।
ਠੀਕ ਹੈ ਜੀ, ਓਕੇ, ਬਾਏ ਬਾਏ।
ਚੰਗਾ ਜੀ ਫਿਰ ਮਿਲਦੇ ਆ।
ਬਾਅਦ ਚ ਮਿਲਦੇ ਆ।
ਬਸ।
ਦਾ ਤਾਂ ਮੈਨੂੰ ਨਾਗਣ।